ਯਾਦਵੀਰ ਮੇਰੇ, ਇਹ ਤੋਂ ਪਹਿਲਾਂ ਮੈਂ ਹੋਰ ਪਾਸੇ ਨੂੰ ਗੱਲ ਚੱਲ ਜੇ, ਬੱਬੂ ਭਿੰਡਰ ਦੇ ਬਾਰੇ ਕੋਈ ਅਪਡੇਟ ਦੇਣੀ ਚਾਹੁੰਦੇ ਵੀ, ਕਿਉਂਕਿ ਉਹਦਾ ਤਾਂ ਹੁਣ ਫਿੱਟ ਲੱਗਦਾ, ਤੰਦਰੁਸਤ ਆ, ਕਈ ਕੱਪਾਂ ਤੇ ਵੀ ਉਹ ਗਿਆ ਪੰਜਾਬ 'ਚ, ਤੇ ਉਹਦੇ ਬਾਰੇ ਦਰਸ਼ਕ ਬੜੀ ਉਡੀਕ ਕਰ ਰਹੇ ਆ, ਕਿਉਂਕਿ ਸਾਡੇ ਮਨ ਦੇ ਵਿੱਚ ਵੀ ਆ ਤੇ ਅਸੀਂ ਵੀ ਚਾਹੁੰਦੇ ਆ ਵੀ ਕਦੋਂ ਕੈਨੇਡਾ ਆਵੇ ਤੇ ਫਿਰ ਉਹੀ ਪ੍ਰਦਰਸ਼ਨ, ਉਹੀ ਚੀਜ਼ਾਂ ਵਾਪਸ ਆਉਣ।
ਬਿਲਕੁਲ ਜੀ, ਇਹ ਤੇ ਬਸ ਇਹ ਸਾਰੀ ਸੰਗਤ ਵਾ, ਜਿੰਨੇ ਕਬੱਡੀ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਦੀ ਅਰਦਾਸ ਸਦਕਾ ਜਿਹੜੀ ਉਹਦੀ ਪਹਿਲੀ ਸਰਜਰੀ ਆ ਉਹ ਸਕਸੈਸਫੁਲ ਹੋਈ ਆ, ਤੇ ਹੁਣ ਇੱਕ ਹੋਰ ਦੂਸਰੀ ਸਰਜਰੀ ਹੋਣੀ ਆ, ਤੇ ਉਹਦੇ ਵਿੱਚੋਂ ਉਹ ਪੂਰਾ ਕੌਨਫੀਡੈਂਸ ਵਾ, ਉਹ ਲਾਈਕ ਟੋਟਲੀ ਇਸ ਚੀਜ਼ ਵਿੱਚ ਹੀ ਆ ਕਿ ਮੈਂ ਜਲਦੀ ਜਲਦੀ ਗਰਾਊਂਡ ਦੇ ਵਿੱਚ ਆਵਾਂ। ਬਾਕੀ ਸਾਰੀ ਸੰਗਤ ਨੂੰ ਬੇਨਤੀ ਕਰਦੇ ਕਿ ਉਹਦੇ ਲਈ, ਪਲੇਅਰਾਂ ਲਈ ਤੇ ਬੱਬੂ ਭਿੰਡਰ ਲਈ, ਸਾਰਿਆਂ ਲਈ ਅਰਦਾਸ ਕਰੋ ਕਿ ਉਹ ਜਲਦੀ ਆਪਣੀ ਐਕਸਰਸਾਈਜ਼ ਕਰਕੇ ਦੁਬਾਰਾ ਗਰਾਊਂਡਾਂ ਵਿੱਚ ਜਲਦੀ ਖੇਡੂਗਾ।
ਯਾਰ, ਜਿਹੜੀ ਨਰਵਸ ਦੀ ਗੱਲ ਸੀ ਵੀ ਕਾਫੀ, ਕਿਉਂਕਿ ਬਹੁਤ ਜ਼ਿਆਦਾ ਬੈਡਲੀ ਜਿਹੜਾ ਉਹਦੇ ਟਵਿਸਟ ਹੋ ਗਿਆ ਸੀ, ਗੋਡਾ ਟੁੱਟ ਗਿਆ ਸੀ, ਹਨਾ, ਉਹ ਚੱਲ ਪਈਆਂ। ਡਾਕਟਰ ਨੇ ਕਿਹਾ ਸੀ ਵੀ ਆਪਰੇਸ਼ਨ ਤੋਂ ਬਾਅਦ, ਸਰਜਰੀ ਤੋਂ ਬਾਅਦ ਉਹ ਕਿਵੇਂ ਆ ਪ੍ਰੋਸੈਸ ਵੀ ਠੀਕ ਆ ਉਹ?
ਹਾਂਜੀ ਬਿਲਕੁਲ ਜੀ, ਜਿਹੜੇ ਉਹਦੇ ਗੋਡੇ ਦੀਆਂ ਜਿਹੜੇ ਲਿਗਾਮੈਂਟ ਸੀਗੇ ਉਹ ਟੁੱਟ ਗਏ ਸੀਗੇ, ਉਹਨਾਂ ਦੀ ਪਹਿਲੋਂ ਸਰਜਰੀ ਹੋ ਗਈ ਆ, ਉਹ ਸਕਸੈਸਫੁਲ ਆ, ਯਾਨੀ ਕਿ ਵਧੀਆ ਉਹਨੇ ਐਕਸਰਸਾਈਜ਼ ਕਰਕੇ ਉਹ ਸਹੀ ਕਰ ਲਈ ਆ। ਤੇ ਹੁਣ ਜਿਹੜੀ ਨਰਵ ਦੀ ਆ ਉਹਦੀ ਥੋੜੀ ਛੋਟੀ ਜੀ ਆ ਉਹ ਸਰਜਰੀ ਹੋਣੀ, ਉਹ ਥੋੜੇ ਟਾਈਮ ਤੱਕ ਕਰਾ ਲੈਣੀ ਆ। ਹੁਣ ਉਹ ਡਾਕਟਰ ਨੇ ਕਿਹਾ ਸੀ ਜਦੋਂ ਤੇਰੀ ਉਹ ਪੂਰਾ ਚੱਲਣ ਲੱਗ ਪਿਆ ਗੋਡਾ, ਫਿਰ ਉਹ ਤੇਰੀ ਨਰਵ ਦੀ ਕਰਾਂਗੇ। ਨਰਵ ਦੀ ਕਰਕੇ ਫਿਰ ਸਾਰਾ ਕੁਝ I think ਉਹ 6-7 ਮਹੀਨੇ ਹੋਰ ਉਹਨੂੰ ਲੱਗੂਗੇ ਤੇ ਫਿਰ ਗਰਾਊਂਡਾਂ ਵਿੱਚ ਆਊਗਾ ਉਹ।
ਬਿਲਕੁਲ। ਯਾਦਵੀਰ, ਜਦੋਂ ਪਲੇਅਰ ਏਡੇ ਪੀਕ ਤੇ ਹੁੰਦਾ, ਮੈਂ ਕਹਾਂ ਵੀ ਬੱਬੂ ਉਸ ਸਮੇਂ ਸ਼ੀਲੂ ਕਹਿ ਲਓ, ਬੱਬੂ ਕਹਿ ਲਓ, ਐਨ ਉਹਨਾਂ ਦੇ ਬਰਾਬਰ ਸੀਗਾ। ਜਦੋਂ ਸੈਕਰਾਮੈਂਟੋ ਜਿਵੇਂ ਉਹਨੇ ਜੱਫੇ ਲਾਏ ਸੀ, ਇੱਥੇ ਪਹਿਲੇ ਹਾਫ 'ਚ ਹੀ 4 ਜੱਫੇ ਸੀ ਟੋਰਾਂਟੋ ਜਦੋਂ ਮੈਚ ਹੋਇਆ, ਫਿਰ ਟੁੱਟ ਗਿਆ ਹੋਣਾ ਥੋੜਾ ਜਿਹਾ ਤਾਂ, ਪਰ ਤੁਸੀਂ ਕਿਵੇਂ ਉਹਨੂੰ ਨਾਲ ਰੱਖਿਆ?
ਬਿਲਕੁਲ ਜੀ, ਇਹ ਬਾਕੀ ਜਿਨ੍ਹਾਂ ਦਾ ਉਹਦਾ ਪਿਆਰ ਵਾ, ਜਿਹੜੇ ਕਿਉਂਕਿ ਇੱਕ ਪਲੇਅਰ ਦੀ ਵੀ ਆਪਣੀ ਰਿਸਪੈਕਟ ਹੁੰਦੀ ਆ ਕਿ ਉਹਦਾ ਸੁਭਾਅ ਕਿੱਦਾਂ ਦਾ ਵਾ, ਉਹ ਹਰ ਇੱਕ ਪਲੇਅਰਾਂ ਨਾਲ ਕਿੱਦਾਂ ਕਿੱਦਾਂ ਠੀਕ ਕਰਦਾ ਵਾ ਨਾ, ਸਾਰਿਆਂ ਦਾ ਉਹਨਾਂ ਬਹੁਤ ਜ਼ਿਆਦਾ ਪਿਆਰ ਆ। ਉਹ ਇੱਕ ਉਹਦੇ ਅੰਦਰ ਵੀ ਬਹੁਤ will power ਆ ਇਹ ਚੀਜ਼ ਲਈ। ਉਹ ਆਪਣੀ ਚੀਜ਼ ਨੂੰ ਜੇ ਉਹਨੇ ਠੀਕ ਕਰਨਾ ਵਾ, ਉਹ ਸਾਰੀਆਂ ਚੀਜ਼ਾਂ ਸਾਈਡ ਤੇ ਕਰਕੇ ਪਹਿਲਾਂ ਐਕਸਰਸਾਈਜ਼ ਕਰਦਾ ਵਾ। ਅਸੀਂ ਆਪ ਉਹਨੂੰ ਦੇਖਿਆ ਵਾ ਹਨਾ ਕਿ ਚੱਲ ਅਸੀਂ ਤੇ ਉਹਨੂੰ ਬਸ ਇੰਨਾ ਕਹਿ ਤਾ ਕਿ ਹਾਂ ਵੀ ਬੱਬੂ ਭਰਾ, ਕਿਸੇ ਵੀ ਚੀਜ਼ ਦੀ ਲੋੜ ਵਾ, ਅਸੀਂ ਤੇਰੇ ਨਾਲ ਵਾ ਹਨਾ। ਬਾਕੀ ਸਾਰੀ ਚੀਜ਼ ਉਹਨੇ ਆਪਣੇ ਤੇ ਆਪ ਹੰਢਾਈ ਆ, ਇਕੱਲਿਆਂ ਰਹਿ ਕੇ ਕਿ ਮੈਂ ਕਿੱਦਾਂ ਸਰਜਰੀ ਨੂੰ ਜਲਦੀ ਠੀਕ ਕਰਕੇ, ਕਿ ਉਹ ਫੇਰ ਜਿੱਦਾਂ ਅਸੀਂ ਕੋਈ ਵੀਡੀਓ ਉਹਨੂੰ ਭੇਜ ਦੇਣੀ, ਉਹਨੇ ਕਹਿਣਾ ਮੈਂ ਉਹ ਚੀਜ਼ ਬਹੁਤ ਮਿਸ ਕਰਦਾ ਵਾ ਨਾ। ਅਸੀਂ ਵੀ ਉਹਨੂੰ ਮਿਸ ਕਰਦੇ ਆ ਕਿ ਦਵਾ ਦਵ ਸਾਡੇ ਨਾਲ ਖੇਡੇ ਗਰਾਊਂਡਾਂ ਦੇ ਵਿੱਚ ਆ ਕੇ। ਹੁਣ ਕਈ ਉਹਨੂੰ ਆਸਟ੍ਰੇਲੀਆ ਪਿਆਰ ਕਰਦੇ, ਉਹਨਾਂ ਨੇ ਉਹਨੂੰ ਉੱਥੇ ਸੱਦਿਆ ਤੇ ਉਹਦੀ ਟੇਕ ਕੇਅਰ ਕੀਤੀ ਕਿ ਉਹਦਾ ਜਿਹੜਾ ਮਾਈਂਡ ਸਿਸਟਮ ਆ, ਉਹ ਥੋੜਾ ਹੋਰ ਸਟਰੋਂਗ ਹੋਵੇ ਕਿ ਹਨਾ, ਕਿ ਸਾਰੇ ਪਲੇਅਰਾਂ ਵਿੱਚ ਦੇਖ ਕੇ ਹਨਾ, ਕਿਉਂਕਿ ਘਰੇ ਬਹਿ ਕੇ ਹੋਰ ਬੰਦਾ ਬੋਰ ਹੋ ਜਾਂਦਾ ਕਿ ਉਹ ਹੀ ਸੋਚੀ ਜਾਂਦਾ ਕਿ ਮੈਂ ਯਾਰ ਕਦੋਂ ਗਰਾਊਂਡਾਂ ਵਿੱਚ ਆਊਂਗਾ, ਪਲੇਅਰਾਂ ਨੂੰ ਮਿਲੂੰਗਾ। ਹੁਣ ਪਲੇਅਰਾਂ ਨੂੰ ਮਿਲ ਕੇ ਉਹਦਾ ਹੋਰ ਹੌਸਲਾ ਵਧਿਆ ਕਿ ਮੈਂ ਵੀ ਚਾਹੁੰਦਾ ਵਾ ਕਿ ਚੱਲ ਹੋਰ ਥੋੜੇ ਟਾਈਮ ਤੱਕ ਇੱਥੇ ਵੀ ਆਵੇ, ਭਾਵੇਂ ਉਹ ਖੇਡੇ ਨਾ, ਭਾਵੇਂ ਜ਼ਰੂਰ ਇੱਥੇ ਉਹਨਾਂ ਨੂੰ ਹਾਂਜੀ ਆਉਣਾ ਚਾਹੀਦਾ, ਸੱਦਾਂਗੇ ਕੀ ਉਹਨੂੰ ਤੇ ਹਾਂਜੀ ਉਹ ਆਊਗਾ ਜ਼ਰੂਰ, ਇੱਥੇ ਸੱਦਾਂਗੇ ਕਿਸੇ ਤਰ੍ਹਾਂ ਕਿਸੇ ਤਰ੍ਹਾਂ।
ਬਹੁਤ ਵਧੀਆ, ਬਹੁਤ।